ਇਹੋ ਜਿਹੀ ਨਹੀਂ ਸੀ ਉਦੋਂ। ਉਦੋਂ ਲੇਹਾ ਹੁੰਦਾ, ਮਲ੍ਹੇ ਹੁੰਦੇ, ਉਹ ਟਿੱਬੇ ਹੁੰਦੇ। ਉਹਨਾਂ ਨੇ ਕ੍ਰਾਂਤੀਕਾਰੀ ਲਿਆਂਦੀ ਤੇ ਸਰਕਾਰ ਨੂੰ ਬਹਾਲ ਕਰਿਆ। ਇਹ ਸਰਕਾਰ ਦੇ ਕੋਲ ਸੰਨ 72 ਦੇ ਵਿੱਚ ਖਾਣ ਲਈ ਕੋਈ ਕਣਕ ਨਹੀਂ ਸੀ ਤੇ ਮਿੰਨਤਾਂ ਕਰਕੇ ਇੰਦਰਾ ਗਾਂਧੀ ਨੇ ਨਰਮਾ ਰੋਜ਼ ਕਣਕ ਮੰਗਾਈ ਤੇ ਨਰਮਾ ਰੋਜ਼ ਕਣਕ ਡੀਪੂਆਂ ਦੇ ਵਿੱਚੋਂ ਮੁਹੱਈਆ ਹੋਈ। ਉਹਨੂੰ ਆਪਾਂ ਸਾਹਮਣੇ ਬੈਠ ਕੇ ਨਹੀਂ ਖਾ ਸਕਦੇ ਸਾਂ, ਉਹ ਹਨੇਰੇ ਵਿੱਚ ਖਾਣ ਵਾਲੀ ਕਣਕ ਸੀ। ਤੇ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਕੀ ਧੱਬਾ ਲਾਇਆ ਵੀ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ। ਉਹ ਦੇਖੋ ਵੀਰੋ, ਟਿੱਬਿਆਂ ਦੇ ਝੋਨਾ ਕਢਾਤਾ ਓਏ, ਉਹ ਤੁਹਾਡੀ ਭੁੱਖਮਾਰੀ ਕੱਢਤੀ ਤੇ ਤੁਸੀਂ ਸਾਨੂੰ ਆਹ ਦਿੰਦੇ ਹੋ ਤਗਮਾ, ਆਹ ਸਾਨੂੰ ਤਗਮਾ ਦਿੰਦੇ ਹੋ। ਹੁਣ ਵੀਰ ਜੀ, 5 ਕੁ ਮਿੰਟਾਂ ਵਾਸਤੇ ਸਟੇਜ ਬੰਦ ਕਰਾਂਗੇ, ਤੁਹਾਡੇ ਵਾਸਤੇ ਚਾਹ ਦਾ।